ਲਓ ਵੀ ਮਿੱਤਰੋ, ਲੋਪੋ ਪਿੰਡ ਦੇ ਵਿੱਚ ਤੁਹਾਨੂੰ ਲੈ ਆਏ ਆ ਤੇ ਜ਼ਿਲ੍ਹਾ ਇਹਨੂੰ ਮੋਗਾ ਲੱਗਦਾ। ਬਾਈ ਹੁਣਾਂ ਦਾ ਵਪਾਰ ਦਾ ਕੰਮ ਆ, ਜਿਹਨੂੰ ਵਹਿੜ ਚਾਹੀਦੀ ਆ ਜਾਂ ਝੋਟੀ ਚਾਹੀਦੀ ਆ ਤੇ ਬਾਈ ਹੁਣਾਂ ਤੋਂ ਲੈ ਕੇ ਦਿੰਦੇ ਆ ਤੁਹਾਨੂੰ। ਐਡਰੈਸ ਤੇ ਨੰਬਰ ਬਾਈ ਹੁਣਾਂ ਦਾ ਕਰ ਲਿਓ ਨੋਟ। ਆ ਜਾਓ ਜੀ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕਾਇਮ ਆ ਸਿਹਤਾਂ ਜੀ?
ਜਮਾਂ ਬਿਲਕੁਲ ਠੀਕ ਠਾਕ।
ਵਪਾਰ ਦਾ ਕੰਮ ਹੀ ਹੈ ਜੀ ਆਪਣਾ?
ਵਪਾਰ ਦਾ, ਵਪਾਰ ਦਾ।
ਠੀਕ ਹੈ ਜੀ, ਜਿਆਦੇ ਆਪਣੇ ਕੋਲ ਵਹਿੜਾਂ ਹੁੰਦੀਆਂ ਵਾ ਕਿ?
ਵਹਿੜਾਂ ਵੱਧ ਹੁੰਦੀਆਂ, ਮਈਆਂ ਘੱਟ ਹੁੰਦੀਆਂ।
ਮਈਆਂ ਘੱਟ ਹੁੰਦੀਆਂ ਜੀ। ਠੀਕ ਹੈ ਜੀ, ਆਹ ਵਹਿੜ ਦੀ ਜਾਣਕਾਰੀ ਦੇ ਦਿਓ ਜੀ।
ਇਹ ਦੂਜਾ ਸੂਆ ਜੀ ਵਹਿੜ।
ਠੀਕ ਹੈ ਜੀ।
ਤੇ ਇਹਨੂੰ 5 ਕੁ ਦਿਨ ਸੂਈ ਨੂੰ ਹੋ ਗਏ।
ਮਗਰ ਕੀ ਹੈ ਜੀ ਇਹਦੇ?
ਮਗਰ ਵੱਛਾ, 22 ਕਿਲੋ ਦੁੱਧ ਆ।
22 ਕਿਲੋ ਦੁੱਧ ਆ ਮਿੱਤਰੋ।
ਹਾਂ, 25 ਕਿਲੋ ਦੁੱਧ ਦੇ ਦੂਗੀ।
ਦੇਖੋ ਮਿੱਤਰੋ, ਟਰੱਕ ਜਿੱਡੀ ਵਹਿੜ ਆ, ਪੂਰੀ ਡਬਲ ਆ। ਤੇ ਥਣ ਲੇਵਾ ਦੇਖੋ ਮਿੱਤਰੋ, ਪੂਰਾ ਸਾਫ ਆ, ਪੀੜ੍ਹੀ ਦੇ ਪਾਵਿਆਂ ਵਾਂਗੂ ਥਣ ਲੱਗੇ ਆ, ਦੇਖ ਲਓ, ਕਰ ਲਓ ਚੈੱਕ ਜੀ। ਤੇ ਇਹਦਾ ਮੁੱਲ ਫਿਰ ਫੋਨ ਤੇ ਹੀ ਕਰੋਗੇ ਜੀ?
ਹਾਂ, ਫੋਨ ਤੇ ਕਰ ਦਿਆ ਕਰ।
ਠੀਕ ਆ ਜੀ। ਹਾਂਜੀ ਬਾਈ ਜੀ, ਇਹਨਾਂ ਦੀ ਜਾਣਕਾਰੀ ਦੇ ਦਿਓ ਜੀ।
ਇਹ ਬਾਈ ਜੀ ਵਿਕੀ ਵੀ ਆ ਤੱਕ ਵਹਿੜ।
ਇਹ ਵੀ ਵਿਕੀ ਹੋਈ ਹੈ ਜੀ?
ਇਹ ਵੀ ਵਿਕੀ ਵੀ ਆ।
ਠੀਕ ਹੈ ਜੀ, ਇਦੂੰ ਅੱਗੇ ਵਾਲੀ ਜੀ?
ਅੱਗੇ ਵਾਲੀ ਆ ਜਾ।
ਓਕੇ ਜੀ।
ਇਹ ਵੀ ਵਹਿੜ ਦੂਜੇ ਸੂਏ, ਕੱਲ੍ਹ ਹੀ ਸੂਈ ਸੀ, ਇਹਦਾ ਵੀ ਸੌਦਾ ਹੋ ਗਿਆ।
ਅੱਛਾ, ਇਹਦਾ ਵੀ ਸੌਦਾ ਹੋਇਆ ਹੋਇਆ ਜੀ?
ਸੌਦਾ ਹੋ ਗਿਆ।
ਠੀਕ ਹੈ ਜੀ, ਤੇ ਇਦੂੰ ਅੱਗੇ ਗਾਂਹ ਖੜੀ ਹੈ ਜੀ ਵਹਿੜ?
ਇਹ ਗਾਂਹ ਝੋਟੀ ਆਊ ਨੀਲੀ ਰਾਵੀ ਦੀ।
ਠੀਕ ਹੈ ਜੀ। ਆਹ ਦੇਖੋ ਮਿੱਤਰੋ, ਨੀਲੀ ਰਾਵੀ ਦੀ ਝੋਟੀ ਆ। ਇਹ ਕਿੰਨੇ ਕੁ ਦਿਨ ਲੈਂਦੀ ਹੈ ਜੀ ਸੂਣ ਚ?
ਇਹ ਲੈ ਜੂ ਹਜੇ ਹਫ਼ਤਾ ਲੈ ਜੂ।
ਹਫ਼ਤਾ ਲੈ ਜੂ ਜੀ।
ਹਾਂ।
ਤੇ ਕਿੰਨਵੇਂ ਸੂਏ ਆ ਜੀ ਇਹ?
ਇਹ ਤੀਜਾ ਸੂਆ।
ਠੀਕ ਆ ਜੀ, ਲਓ ਮਿੱਤਰੋ।
ਠੰਡੀ ਸੀਲ ਪੂਰੀ ਆ।
ਕਰ ਲਓ ਚੈੱਕ। ਨੀਲੀ ਰਾਵੀ, ਨੀਲੀ ਰਾਵੀ ਦੀ ਡਿਮਾਂਡ ਮਿੱਤਰੋ ਬਹੁਤ ਜ਼ਿਆਦਾ ਹੁੰਦੀ ਆ ਤੇ ਅੱਜ ਨੀਲੀ ਰਾਵੀ ਵੀ ਤੁਹਾਨੂੰ ਦਿਖਾਉਣ ਲੱਗੇ ਆ। ਜਿਵੇਂ ਪੰਜ ਕਲਿਆਣੀ ਆ ਮਿੱਤਰੋ, ਚਾਰੇ ਪੈਰ ਇਹਦੇ ਚਿੱਟੇ ਆ ਥੋੜੇ ਜੇ ਤੇ ਮੱਥੇ ਤੇ ਵੀ ਵੱਲ ਆ। ਦੇਖੋ, ਬਹੁਤ ਚੰਗੀ ਆ, ਸਿੰਗ ਸੁੰਗ ਕੁੰਡਾ ਵਾ। ਦੇਖ ਲਓ ਜੀ, ਇਹਦੀ ਜਾਣਕਾਰੀ ਦੇ ਦਿਓ ਜੀ ਆਹ ਵਹਿੜ ਦੀ।
ਪਲੂਣ ਵੱਛੀ ਆ, ਰਾਤ ਹੀ ਸੂਈ ਆ।
ਠੀਕ ਹੈ ਜੀ, ਰਾਤ ਹੀ ਸੂਈ ਆ। ਇਹ ਦੰਦੋਂ ਤੁਸੀਂ ਦੱਸਦੇ ਸੀਗੇ, ਕਿਵੇਂ ਆ ਜੀ?
ਇਹ ਚਾਰ ਦੰਦ ਆ।
ਚਾਰ ਦੰਦ ਆ, ਹਾਲੇ ਜਵਾਨ ਨਹੀਂ ਹੋਈ ਵੀ ਪੂਰੀ।
ਨਹੀਂ, ਚੌਗੀ ਆ।
ਚੌਗੀ ਆ ਮਿੱਤਰੋ, ਦੇਖੋ।
ਮਗਰ ਵੱਛੀ।
ਮਗਰ ਵੱਛੀ ਆ, ਬਹੁਤ ਸੋਹਣੀ ਵੱਛੀ ਨੂੰ ਜਨਮ ਦਿੱਤਾ। ਦੇਖੋ, ਜਿਹਦੇ ਘਰੇ ਜਾ ਵੜੇ ਦੋ ਜਾਨਵਰ ਚਲੇ ਜਾਣੇ ਆ ਮਿੱਤਰੋ, ਕਿਉਂਕਿ ਇਹਨੇ ਵੀ ਸਾਲ ਚ ਤਿਆਰ ਹੋ ਜਾਣਾ ਵਾ। ਤੇ ਆਹ ਵਹਿੜ ਕਰੋ ਚੈੱਕ ਮਿੱਤਰੋ, ਪੀੜ੍ਹੀ ਦੇ ਪਾਵਿਆਂ ਵਾਂਗੂ ਥਣ ਲੱਗਿਆ, ਮੋਟਾ ਮੋਟਾ ਥਣ ਲੱਗਿਆ। ਦੇਖੋ ਜੀ, ਮੁੱਠੀ ਵਾਲਾ ਥਣ ਆ, ਠੰਡੀ ਸੀਲ ਆ। ਲੱਤ ਮਿੱਤਰੋ ਸਿੱਧੀ ਆ ਜਮਾਂ। ਦੇਖੋ, ਇਹ ਵੀ ਨਿਸ਼ਾਨੀ ਆ, ਜਿਹਦੀ ਲੱਤ ਸਿੱਧੀ ਹੋਵੇ ਉਹ ਦੁੱਧ ਬਹੁਤ ਦਿੰਦੀ ਹੁੰਦੀ ਕਹਿੰਦੇ। ਦੇਖੋ ਜੀ, ਥਣ ਲੇਵਾ ਦੇਖੋ ਮਿੱਤਰੋ, ਪੂਰਾ ਸਾਫ ਆ। ਤੇ ਇਹਦਾ ਵੀ ਮੁੱਲ ਫੋਨ ਤੇ ਹੀ ਕਰੋਗੇ ਜੀ?
ਫੋਨ ਤੇ ਹੀ ਕਰਾਂਗੇ ਸਾਰਿਆਂ ਦੀ।
ਠੀਕ ਹੈ ਜੀ, ਇਹਦੀ ਜਾਣਕਾਰੀ ਦੇ ਦਿਓ ਇੱਧਰ ਜੀ।
ਇਹ ਵੀ ਦੋਗਲਿਆ ਸੂੰਦੀ ਵਹਿੜ ਆ।
ਠੀਕ ਹੈ ਜੀ, ਆਹ ਮਿੱਤਰੋ ਸੂਈ ਜਾਂਦੀ ਆ ਵਹਿੜ ਤੇ ਇਹਦੀ ਜਾਣਕਾਰੀ ਦੇ ਦਿਓ ਜੀ।
ਇਹ ਦੂਜਾ ਦੂਜਾ ਸੂਆ।
ਬੈਠੀ ਰਹਿਣ ਦਿਓ, ਕੋਈ ਨਾ ਜੀ। ਠੀਕ ਹੈ ਜੀ, ਦੂਜਾ ਸੂਆ ਵਾ ਇਹ।
ਹਾਂ, ਬਰੀਡ, ਰੰਗ ਬਰੀਡ ਬਹੁਤ ਵਧੀਆ।
ਠੀਕ ਹੈ ਜੀ ਮਿੱਤਰੋ, ਥਣ ਲੇਵਾ ਇਹਦਾ ਵੀ ਬਹੁਤ ਸੋਹਣਾ ਵਾ ਤੇ ਵੀਡੀਓ ਆਪਣੇ ਕੋਲ ਹੈਗੀ ਆ, ਉਹ ਲਾ ਦਿਆਂਗੇ ਚੱਲਦੀ ਚ। ਤੇ ਹੁਣ ਵਹਿੜ ਸੂਈ ਜਾਂਦੀ ਸੀ, ਆਪਾਂ ਕਹਿੰਦੇ ਵੀ ਕਾਹਨੂੰ ਤਕਲੀਫ ਦੇਣੀ ਐ ਇਹਨੂੰ। ਦੇਖ ਲਓ ਜੀ, ਲਓ ਵੀ ਮਿੱਤਰੋ, ਸ਼ੇਅਰ ਜ਼ਰੂਰ ਕਰ ਦਿਓ। ਜਿੱਦਾਂ ਵੀ ਦਾ ਵੀ ਪਸ਼ੂ ਲੈਣਾ, ਹਰੇਕ ਤਰ੍ਹਾਂ ਦਾ ਬਾਈ ਹੁਣਾਂ ਕੋਲ ਪਸ਼ੂ ਮਿਲ ਜਾਂਦਾ ਵਾ। ਬਹਿੜਾਂ ਜ਼ਿਆਦੇ ਹੁੰਦੀਆਂ ਮਿੱਤਰੋ, ਆਹ ਦੇਖੋ ਕਿੰਨੀ ਸੋਹਣੀ ਬਹਿੜ ਆ ਤੇ ਝੋਟੀਆਂ ਵੀ ਹੁੰਦੀਆਂ ਵਾ।
ਬਾਕੀ ਤੋਕੜਾਂ ਵੀ ਹੈਗੇ, ਉਹ ਪਾਏ ਨਹੀਂਗੇ।
ਅੱਛਾ, ਤੋਕੜਾਂ ਵੀ ਹੁੰਦੀਆਂ ਜੀ?
ਹਾਂ ਹਾਂ, ਤੋਕੜਾਂ ਗੱਭਣ ਵੀ ਹੁੰਦੀਆਂ।
ਤੋਕੜਾਂ ਵੀ ਮਿੱਤਰੋ ਹੁੰਦੀਆਂ ਵਾ ਬਾਈ ਹੁਣਾਂ ਕੋਲੇ।
ਤੋਕੜਾਂ ਗੱਭਣਾਂ।
ਆਹ ਦੇਖ ਲਓ ਜੀ, ਆਏ ਨਹੀਂਗਾ ਕੈਮਰੇ ਤੋਂ ਵੀ ਪਸ਼ੂ ਆਏ ਨਹੀਂਗਾ ਵੀ ਡਰਦੇ ਆ। ਆਪਣੇ ਜੇ ਘਰੇ ਹੋਣ ਤਾਂ ਮਾੜਾ ਜਿਹਾ ਬੰਦਾ ਦੇਖ ਕੇ ਡਰਨ ਲੱਗ ਜਾਂਦੇ ਆ। ਜਮਾਂ ਠੰਡੇ ਸੀਲ ਪਸ਼ੂ ਹੁੰਦੇ ਆ ਬਾਈ ਕੋਲੇ। ਦੇਖ ਲਓ ਜੀ। ਠੀਕ ਆ ਜੀ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ। ਆਪਣਾ ਨੰਬਰ ਦੇ ਦਿਓ ਜੀ।
99143 71433।
99143 ਜੀ। 71433, 99143 71433 ਜੀ।
ਹਾਂ।
WhatsApp ਵੀ ਇਸੇ ਤੇ ਚੱਲਦਾ ਜੀ?
ਇਹ ਛੇ ਤੇ ਇੱਕ ਨੰਬਰ ਹੋਰ ਕਰ ਲਓ।
ਲਓ, ਹੋਰ ਨੰਬਰ ਕਿਹੜਾ ਜੀ?
78371
78371 ਜੀ। ਅੱਗੇ ਜੀ।
00996।
00996। ਲਓ ਵੀ ਮਿੱਤਰੋ, ਦੋਨੇ ਨੰਬਰ ਤੁਹਾਨੂੰ ਦੇਤੇ ਆ ਤੇ ਬਾਈ ਹੁਣਾਂ ਨਾਲ ਫੋਨ ਲਾ ਕੇ ਤੇ ਤੁਸੀਂ ਰੇਟ ਪੁੱਛ ਸਕਦੇ ਕੱਲੇ ਕੱਲੇ ਜਾਨਵਰ ਦਾ। ਜਦੋਂ ਨੂੰ ਵੀਡੀਓ ਪੈਣੀ ਆ ਮਿੱਤਰੋ, ਮੰਨ ਲਓ ਵੀ ਇਹਨੇ ਵੀ ਜਾਂ ਬੱਚੇ ਨੂੰ ਜਾਂ ਬੱਚੀ ਨੂੰ ਜਨਮ ਦੇ ਦੇਣਾ ਵਾ। ਠੀਕ ਹੈ।